ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਆਰਾਮਦਾਹ ਹੁੰਦਾ ਅਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕੋਈ ਨਾ ਬੱਚੇ ਦਾ ਵਰਤ ਹੋਇਆ ਉਹਨੂੰ ਤਮੰਨਾ ਸਿੰਘ ਜੀ ਦੀ ਤਰਫੋਂ ਵੀ ਪਰ ਟਾਈਮ 'ਤੇ ਆਵਾਰਾ ਇਹ ਅਸ਼ੀਰਵਾਦ ਲੈ ਕੇ ਆਈਏ ਤਾਂ ਉਸੇ ਤੋਂ ਮੰਨਣਾ ਨੀ ਅਧੂਰੀ ਕਰਨੀ ਇਹਦੇ ਦੇ ਸਰਬੰਸੇ ਬਾਪੂ ਜੀ ਸਰਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਲੈਂਦੇ ਹੋ ਇਹ ਤਾਂ ਪ੍ਰੋਫੈਸਰ ਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋਈ ਆ ਤਾਂ ਤੁਸੀਂ ਕਿਵੇਂ ਮੌਤ ਸਮਾਜਨਾਵ ਵੀ ਆ ਗਈ ਉੱਥੋਂ ਇਹ ਰਿਪੋਰਟ ਮਾਰੀ ਜਦੋਂ ਇਹਨਾਂ ਤੋਂ ਮੈਨੂੰ ਜ਼ਰੂਰ ਪੜਿਆ ਬਾਪੀ ਲੋਕ ਸਭਾ ਚੋਣ ਆ ਗਈ ਤੁਸੀਂ ਕਿਉਂ ਨਹੀਂ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜੀ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਇਹ ਜਵਰ ਪਰੰਤੂ ਮੈਂ ਮੇਰੀ ਥਿਲੀ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਸੀ ਕਿੰਕੁਸ਼ ਨੇ ਰਾ ਆਪਣਾ ਘਰ ਦਾ ਸਿਸਟਮ ਐ ਸੀ ਵੀ ਜੇਨਸ ਦਾ ਕਰਨਾ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੀ ਕਾਰੋਬਾਰ ਨੂੰ ਸਮਾਜ ਦੇ ਲੋਕਾਂ ਨੂੰ ਜਿਹਾ ਕਰਤੇ ਕਿ ਮੈਂ ਫਿਜ਼ੀਕਲੀ ਥੋੜਾ ਜਿਆ ਇਨਾ ਜਿਆਦਾ ਖੁੱਤ ਨਹੀਂ ਸੀ ਤਾਂ ਮੈਨੂੰ ਲੱਗਿਆ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਗੱਲ ਕਰ ਫਿਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮੌਜੂਦ ਕਰਨਾ ਬਾਪੂ ਜੀ ਰਾਜਾ ਮਨਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਕਰਾ ਚ ਨਾਲ ਉਹਨਾਂ ਦੇ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜ਼ਰੂਰ ਆਵਾਂਗੇ ਸਾਰਿਆਂ ਨਾਲ ਹੀ ਆਪਣੇ ਜੈ ਜੈ ਨੀ ਸਾਹਿਬ ਹੋਣਾ ਪਾਜੀ ਮਨਿੰਗ ਹੋਣਾ ਆ ਤੁਸੀਂ ਕੋਈ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਬਾਬੂ ਅੱਲਕੇ ਤੋਂ ਲੈ ਕੇ ਮੱਥੇ ਬਸ ਇਹ ਵੀ ਮਾਰਾ ਦਾ ਅਸ਼ੀਰਵਾਦ ਲੈਣੇ ਸੀ ਅੱਜ ਇੱਕ ਹੋਰ ਇਹ ਤੋਂ ਆ ਜਿੰਦਗੀ ਸ਼ੁਰੂ ਗੁਰੂ ਗਰਤੰਬੀ ਦੀ ਤਾਂ ਉਹਦਾ ਬਹੁਤ ਵੱਡਾ ਮਹੱਤਵ ਹੈ ਸਾਡੇ ਦੇਸ਼ ਦਾ ਖੇਤਰ ਹੈ ਜੀ ਵੀ ਇਹ ਕਿਹੜਾ ਨਾ ਕੋਈ ਜਿਸਨੂੰ ਵੀ ਨਾਰਾ ਤੋਂ ਕਾਪਨ ਬਾਬੂ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਭਾਈ ਦਾ ਨਹੀਂ ਮਿਲਿਆ ਤਾਂ ਕੀ ਮੰਨ ਕਰਦੇ ਗੁਰੂ ਤੇਦਰ ਪਾਤਿ ਇੱਥੇ ਸਿੱਧੂ ਭਾਈ ਦੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਸਾਧਕ ਸਾਹਿਬ ਦੇ ਦਰਸ਼ਨ ਵਿਚਾਰੇ ਸੀ ਤਾਂ ਉਸ ਵੇਲੇ ਵੀ ਸਿੱਧੂ ਭਾਈ ਨਾਲ ਸੀ ਤਾਂ ਅੱਜ ਤੁਸੀਂ ਕਿਉਂ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਆ ਅੱਜ ਮੰਨ ਚ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਵੀ ਇਹ ਤੱਕ ਸਾਫ ਨਹੀਂ ਲਿਆ ਕੋਈ ਸਾਫ ਦਾ ਤਾਂ ਤੁਸੀਂ ਦਿੱਕ ਤੱਕ ਸਟੇਟ ਦੀ ਗਵਰਨਰਟ ਲਾ ਐਂਡ ਆਰਡਰ ਵੀ ਜਿਹੜੀ ਹਾਲਤਾ ਬਹੁਤ ਜਿਆਦੇ ਮਾੜੀ ਹੈ ਸੋ ਖੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸੂਰੀ ਮੌਤ ਹੋਈ ਤੇ ਜੀਐਸ ਨੇ ਸਕੋਟੀ ਵਾਪਸ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨ ਪਾ ਲਿਆ ਜਰ ਕੇ ਉਸ ਕੋ ਪਹਿਲਾਂ ਸੀ 15 ਦਿਨ ਘਰੇ ਬਿਨਾ ਗੱਲ ਮੈਂਦੋ ਸੀ ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗੰਨ ਮਨੇਕ ਆਇਆ ਹੈਗੇ ਜਾਂ ਨਹੀਂ ਹੈਗੇ ਤਰੰਤੋਂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਤਿੰਨੇ ਜਿਹੜੇ ਅਫਸਰ ਸਾਹਿਬਾਨ ਇਹਦੇ ਵਿੱਚ ਆਉਂਦੇ ਸੀਗੇ ਫਿਲਤੇਜ ਬੰਨੂ ਦੇ ਮੀਡੀਆ ਸਲਾਹਕਾਰ ਮੈਡਮ ਸ਼ੂਹ ਹੋਗੀ ਦੇ ਕਸਰ ਬੜਵਾ ਸਾਰੇ ਸਾਰ ਇਹਨਾਂ ਨੇ ਸਾਰਿਆਂ ਦੇ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਟੋਰੀ ਵਿਡਰਾ ਕਰਕੇ ਉਹਨੂੰ ਕੀ ਤਸਵੀਰ ਦਾ ਨੁਕਸਾਨ ਹੋ ਜਾਵੇ ਔਰ ਮੈਂ ਬਹੁਤ ਸਾਰੇ ਉਸ ਨੂੰ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਉਨਸ ਦੀ ਵੀ ਜੀ ਨੂੰ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਮੁਲਜਮ ਹੈ ਸੱਤ ਤੇ ਐਸ ਤਰੀਕੇ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਰਹਿੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹੋਰ ਟੈਨੰਟ ਕੋਰਟ ਨੇ ਵੀ ਇਹ 11 ਕਾਨੂੰਨੀਆਂ ਇਹਦਾ ਯੂਥ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸੱਚਾ ਟਸਤ ਨਹੀਂ ਹੋ ਰਹੀ ਹਾਲੇ ਤੱਕ ਵੀ ਇਹਨਾਂ ਦਾ ਨਾਰਾ ਲਾਇਆ ਨੂੰ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਸਹਿਰੇ ਨਾਲ ਪੋਲਿਟਿਸ਼ੀਨ ਜਿਹੜੇ ਇਹ ਆਰਗੇਨਸਰ ਇਹ ਲੋਏ ਹੋਏ ਨੇ ਗੇਸਰ ਕੇਵਲ ਵਰਤੇ ਜਾ ਰਹੇ ਨੇ ਦਿਮਾਗ ਸਾਰਾ ਇਹਨਾਂ ਨੂੰ ਕੋਹਦਾ ਉਹ ਦੌਰ ਜੀ ਅਜੇ ਦਰਮਦਰਸ ਪਾਤਸ਼ਾਹਗੇ ਝੋਲੀ ਪਰ ਕਨੀ ਨਹੀਂ ਥੇ ਇਹ ਤੋਂ ਕੋਈ ਫਾਲਤਨੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤਾਂ ਦੂਜਾ ਛੋਟੇ ਬੱਚੇ ਦੀ ਜਿਦਾ ਅਰਦਾਸ ਕਰਨਾ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਦਿੱਕਤ ਸਾਰੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਘੋਰੇ ਕਾਲਿਆਂ ਨੇ ਸਭ ਦੀ ਅਰਦਾਸ ਕੀਤੀ ہمارا ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਨੂੰ ਆਪਣੇ ਦੇ ਮਹਿਰ ਕੀਤੀ ਆਪਾਂ ਨੂੰ ਦੁਬਾਰਾ ਘਿਰ ਬਸ ਜਾਣ ਦੇ ਵਿੱਚ ਕੀਤਾ ਸਮਾ ਗੁਰੂ ਮਹਾਰਾਜ ਦਾ ਸ਼ੁਕਰਾਨਾ ਰੱਖਣ ਦੇ ਮੇਰੇ ਦੱਸਦੇ ਪਈ ਤੁਸੀਂ ਮਰਾਇ ਤੁੰਤ ਕੋਈ ਗੀਤ ਕਿਨੇ ਸੁਣਦੇ ਹੋ ਉਸਲੇ ਦੇ ਕਿਉਂਕਿ ਹੁਣ ਕੱਟੇ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨ ਜੇ ਤਾਂ ਮੈਂ ਐਕਚੁਅਲੀ ਜੇ ਦੇਬਸਤ ਗੋਲਾ ਹਣਾ ਪਰਦੇ ਪਰਦੀ ਦੇ ਖੜਾ ਹਾਂ ਮੈਂ ਹੁਣ ਉਹਦੇ ਗੀਤ ਸੁਣ ਕੇ ਮੋਸਲ ਹੋ ਜਾਂਦਾ ਮੈਂ ਹੁਣ ਮੈਂ ਬਹੁਤ ਘੱਟ ਸੁਣਦਾ ਇੱਕ ਜਦੋਂ ਵੀ ਵਾਇਪ ਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗਿਆ ਕਿ ਜਦੋਂ ਮੈਂ ਦੇਖਦਾ ਨਾ ਕਿ ਕਿੰਨਾ ਕਿ ਰੀਨਾ ਸਾਹਮਣੇ ਉਹਨੇ ਕਿਤੋਂ ਉਹ ਰੱਛਾ ਸਪੀਚ ਕਰੀ ਜਾਂਦਾ ਕਿ ਕੋਸ਼ਿਸ਼ ਕਰੀ ਜਾਂਦਾ ਇੱਕ ਵਾਰ ਤਹੋਂ ਦੇ ਨਾਤੇ ਮੈਂ ਕਿਹੜੇ ਦੱਬ ਜਾਂਦਾ ਤਾਂ ਫਿਰ ਮੈਂ ਥੋੜਾ ਜਿਹਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਜਿਵੇਂ ਨਾ ਸੁਣਾਂ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਂਦਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਐਸੇ ਕੁਛੜਾ ਮਨੋ ਦਿਮਾਗ ਤੇ ਸਭ ਨਿੱਕਾ ਵੀ ਗਣਸ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਮੇ ਵੀ ਨਿਮਰ ਹਾਲੇ ਚੋਕ ਹੈ ਹਨੂ ਮਾਰੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਪਣਾ ਲਵੇ ਜੀ ਕਿਤਾ ਮਾੜੀ ਮਹਾਰਾਜ ਰਾਮ ਰਾਜ ਜੀ ਕੋ ਸਾਧਨ ਲਈ ਜੇ ਬਸ ਉਹਨਾਂ ਦੀ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀਗੀ 2022 ਦੇ ਚੋਣਾਂ ਸੀ ਜੀ ਉਸੇ ਲਈ ਫੋਨ ਲੜੀ ਹਰ ਜਗ੍ਹਾ ਜਾ ਕੇ ਪੀਸ ਕੀਤੀ ਪ੍ਰਚਾਰ ਕੀਤਾ ਹਾਂ ਫਿਰ ਚੋਣਾਂ ਨੇ ਕਿੰਨਾ ਕਿਤੇ ਸਮਾਂ ਯਾਦ ਆਉਂਦਾ ਛਿੱਟਾ ਛਿੱਟਾ ਫੇਰ ਮਾ ਪਾ ਕੇ ਕਿੰਨੇ ਅੱਜ ਨਾ ਡੈਗ ਪਾਈ ਖੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਉਹ ਵਿਚਰਦਾ ਸੀ ਜੀ ਪਰ ਉਹ ਮੈਂ ਰਾਜੀ ਕੀ ਬਾਰੇ ਬੜਾ ਬੜਾ ਕਿਹਾ ਕੋਈ ਲੱਗਦਾ ਕਿ ਮੈਸੀ ਹੈ ਕਿ ਭਾਵੇਂ ਤੋਂ ਅਰਥ ਨੂੰ ਨਿਕਲ ਲੈਣਾ ਐਸਾ ਕਮਾਉਂ ਦੇ ਕੋ ਫਾਇਦਾ ਨਹੀਂ ਦੇਣ ਲੱਗਦਾ ਕਿ ਸਮਾਜ ਦੇ ਕੁਝ ਲੋਕਾਂ ਨੂੰ ਜਿਸ ਤਰੀਕੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬਾਲ ਰੋ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਬਿਲਕੁਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਨਾ ਮੈਂ ਬਹੁਤ ਅੱਛੀ ਅਰਨੀ ਕਰ ਰਿਹਾ ਤਾਂ ਜੇ ਮੈਂ ਜਾਮਾ ਤੈ ਜਿਉ 50% ਕੱਢ ਕੇ ਮੈਂ ਰਾਜੀ ਕੀ ਦੇ ਅਰਥ ਬਦਲ ਦੇ ਸਹਿਜ ਜੀ ਪੰਚਾਇਤ ਸਾਰ ਰਹਿੰਦਾ ਤਾਂ ਤਾਨੂੰ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਇਹ ਬਹੁਤ ਵੱਡਾ ਮਿਸ਼ਨ ਲੇਕੇ ਚੱਲਦਾ ਸੀ ਪਿੱਛੇ ਜੇ ਖਬਰ ਆਈ ਕਿ ਗੁੰਡਰੀ ਗਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿ ਦਿੱਤਾ